ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਸੁਣਦੇ ਹਾਂ, ਤਾਂ ਅੱਜ ਫਿਰ ਅਸੀਂ ਇੱਕ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਭੁਪਿੰਦਰ ਕੌਰ ਜੀ ਦੀ ਆ। ਇਹ ਸਿਸਟਰ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਸੀ। ਸਿਸਟਰ ਜੀ ਦੱਸਦੇ ਕਿ ਇਹਨਾਂ ਦੀ ਜ਼ਿੰਦਗੀ 'ਚ ਬਿਮਾਰੀਆਂ ਵੀ ਸੀਗੀਆਂ, ਦੁਸ਼ਟ ਦੇ ਬੰਧਨ ਵੀ ਸੀਗੇ। ਸਿਸਟਰ ਜੀ ਕਹਿੰਦੇ ਕਿ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਹੋਣ ਕਰਕੇ ਸਿਸਟਰ ਜੀ ਕਹਿੰਦੇ ਕਿ ਇੰਨੇ ਜ਼ਿਆਦਾ ਨਿਰਾਸ਼ ਹੋ ਚੁੱਕੇ ਸਨ ਕਿ ਹਰ ਰੋਜ਼, ਸਿਸਟਰ ਜੀ ਦੱਸਦੇ ਕਿ ਹਰ ਰੋਜ਼ ਇਹ ਸੁਬਹ ਉੱਠ ਕੇ ਆਪਣੀ ਮੌਤ ਮੰਗਦੇ ਸੀ। ਸਿਸਟਰ ਜੀ ਕਹਿੰਦੇ ਕਿ ਮੈਂ ਇਹ ਆਖਦੀ ਸੀ ਕਿ ਰੱਬਾ, ਇੱਦਾਂ ਦੀ ਜ਼ਿੰਦਗੀ ਦੇ ਨਾਲੋਂ ਮੈਨੂੰ ਤੂੰ ਮੌਤ ਦੇ ਦੇ। ਸਿਸਟਰ ਜੀ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਕੀ ਸੀ ਕਿ ਉਹ ਮੌਤ ਨੂੰ ਮੰਗਦੇ ਸੀ? ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਅਚਾਨਕ ਅਜਿਹਾ ਮੋੜ ਆਇਆ ਕਿ ਇਹਨਾਂ ਦੇ ਬ੍ਰੈਸਟ ਦੇ ਵਿੱਚ ਇੱਕ ਗੰਢ ਹੋਈ ਔਰ ਉਸ ਗੰਢ ਦਾ ਆਪਰੇਸ਼ਨ ਕੀਤਾ ਗਿਆ। ਉਸ ਗੰਢ ਦਾ ਆਪਰੇਸ਼ਨ ਹੋਣ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਜਦੋਂ ਜਿਸ ਦਿਨ ਆਪਰੇਸ਼ਨ ਹੋਇਆ ਹੀ ਆ, ਉਸ ਦਿਨ ਕਹਿੰਦੇ ਕਿ ਡਾਕਟਰਸ ਜਦੋਂ ਇਹਨਾਂ ਨੂੰ ਕੱਪੜੇ ਪਹਿਨਾ ਰਹੇ ਸੀਗੇ, ਕੱਪੜੇ ਪਹਿਨਾਉਂਦੇ ਸਮੇਂ ਹੀ ਕਹਿੰਦੇ ਕਿ ਇਹਨਾਂ ਦੇ ਟਾਂਕੇ ਬ੍ਰੈਸਟ 'ਤੇ ਜਿਹੜੇ ਲੱਗੇ ਹੋਏ ਸੀ, ਉਹ ਟੁੱਟ ਗਏ। ਸਿਸਟਰ ਜੀ ਦੱਸਦੇ ਕਿ ਜਦੋਂ ਉਹ ਟਾਂਕੇ ਟੁੱਟ ਗਏ, ਕਹਿੰਦੇ 3 ਮਹੀਨੇ ਤੱਕ ਉਹ ਟਾਂਕੇ ਰਿਸਦੇ ਰਹੇ, ਟਾਂਕੇ ਭਰ ਚੁੱਕੇ ਸਨ। ਟਾਂਕਿਆਂ ਦੇ ਵਿੱਚ ਕਹਿੰਦੇ ਕਿ ਰੇਸ਼ਾ ਪਾਕ ਪੈ ਚੁੱਕੀ ਸੀਗੀ। ਇਹ ਸਿਸਟਰ ਜੀ ਦੱਸਦੇ ਕਿ ਪਾਕ ਪੈਣ ਦੀ ਵਜ੍ਹਾ ਦੇ ਨਾਲ ਸਿਸਟਰ ਜੀ ਕਹਿੰਦੇ ਕਿ 3 ਮਹੀਨੇ ਇਹਨਾਂ ਦੇ ਟਾਂਕੇ ਰਿਸਦੇ ਰਹੇ, 3 ਮਹੀਨੇ ਤੱਕ ਇਹ ਦਵਾਈਆਂ ਖਾਂਦੇ ਰਹੇ, ਪਰ ਕੋਈ ਵੀ ਫਰਕ ਨਹੀਂ ਪੈ ਰਿਹਾ ਸੀਗਾ। ਕਹਿੰਦੇ ਕਿ ਉਸ ਸਮੇਂ ਜਿਹੜੀਆਂ ਇਹਨਾਂ ਨੇ ਦਵਾਈਆਂ ਖਾਧੀਆਂ, ਉਹਨਾਂ ਦਵਾਈਆਂ ਦੇ ਨਾਲ ਇਹਨਾਂ ਦੀ ਜਿਹੜੀ ਲੀਵਰ ਦੀ ਪ੍ਰੋਬਲਮ ਇਹਨਾਂ ਨੂੰ ਹੋ ਗਈ। ਇਹਨਾਂ ਦਾ ਲੀਵਰ ਕਹਿੰਦੇ ਕਿ ਬਿਲਕੁਲ ਖਰਾਬ ਹੋ ਚੁੱਕਿਆ ਸੀਗਾ ਦਵਾਈਆਂ ਖਾਣ ਦੇ ਕਾਰਨ। ਸਿਸਟਰ ਜੀ ਦੱਸਦੇ ਕਿ ਲੀਵਰ ਖਰਾਬ ਹੋਣ ਦੇ ਕਰਕੇ ਇਹਨਾਂ ਨੂੰ ਕੁਛ ਵੀ ਪਚਦਾ ਨਹੀਂ ਸੀਗਾ। ਕਹਿੰਦੇ ਕਿ ਕੋਈ ਵੀ ਚੀਜ਼ ਇਹ ਖਾ ਨਹੀਂ ਸੀ ਪਾਉਂਦੇ, ਕੁਛ ਵੀ ਖਾਂਦੇ ਸੀਗੇ, ਕਹਿੰਦੇ ਇਹਨਾਂ ਨੂੰ ਵੋਮਟਿੰਗ ਹੁੰਦੀ ਸੀਗੀ, ਪਚਦਾ ਨਹੀਂ ਸੀ ਜਾਂ ਫਿਰ ਲੂਜ ਮੋਸ਼ਨ ਹੋ ਜਾਂਦੇ ਸੀਗੇ। ਸਿਸਟਰ ਜੀ ਦੱਸਦੇ ਕਿ ਇੰਨਾ ਜ਼ਿਆਦਾ ਪਰੇਸ਼ਾਨ ਸੀ ਕਿ ਕੁਛ ਵੀ ਨਹੀਂ ਖਾ ਹੁੰਦਾ ਸੀ ਅਤੇ ਮੰਜੇ 'ਤੇ ਹੀ ਰਹਿੰਦੇ ਸੀ। ਸਿਸਟਰ ਜੀ ਕਹਿੰਦੇ ਕਿ ਇੰਨੀ ਬਿਮਾਰੀ ਤੋਂ ਬਾਅਦ ਕਹਿੰਦੇ ਨਿਰਾਸ਼ ਹੋ ਚੁੱਕੇ ਸੀ। ਹਰ ਇੱਕ ਜਗ੍ਹਾ ਤੋਂ ਕਹਿੰਦੇ ਕਿ ਇਹਨਾਂ ਨੇ ਦਵਾਈ ਖਾਧੀ, ਹਰ ਇੱਕ ਜਗ੍ਹਾ 'ਤੇ ਗਏ, ਹਰ ਇੱਕ ਥਾਂ 'ਤੇ ਕਹਿੰਦੇ ਕਿ ਇਹ ਜਾਂਦੇ ਰਹੇ, ਇਹਨਾਂ ਨੂੰ ਕਿਤੇ ਵੀ ਫਰਕ ਨਹੀਂ ਪਿਆ। ਸਿਸਟਰ ਜੀ ਦੱਸਦੇ ਕਿ ਵੱਖਰੀ ਵੱਖਰੀਆਂ ਜਗ੍ਹਾ 'ਤੇ, ਪਰਮੇਸ਼ਰ ਦੀ ਜਗ੍ਹਾ 'ਤੇ ਨਹੀਂ, ਪਰ ਵੱਖਰੀਆਂ ਵੱਖਰੀਆਂ ਥਾਵਾਂ 'ਤੇ ਸਿਸਟਰ ਜੀ ਕਹਿੰਦੇ ਮੈਂ ਸੇਵਾ ਕੀਤੀ, ਪਰ ਉਹਦਾ ਕੋਈ ਵੀ ਇਹਨਾਂ ਨੂੰ ਫਲ ਨਹੀਂ ਮਿਲਿਆ। ਸਿਸਟਰ ਕਹਿੰਦੇ ਕਿ ਉਸ ਤੋਂ ਬਾਅਦ ਕੀ ਹੋਇਆ?
ਕਹਿੰਦੇ ਕਿ ਧਰਨ ਪੈਣੀ ਸ਼ੁਰੂ ਹੋ ਗਈ। ਧਰਨ ਪੈਣ ਦੇ ਨਾਲ ਕਹਿੰਦੇ ਕਿ ਹੋਰ ਜ਼ਿਆਦਾ ਪ੍ਰੋਬਲਮ ਸ਼ੁਰੂ ਹੋ ਗਈ, ਪੇਟ ਦੇ ਵਿੱਚ ਕਹਿੰਦੇ ਦਰਦ ਹੋਣਾ ਸ਼ੁਰੂ ਹੋ ਗਿਆ। ਕਹਿੰਦੇ ਬਹੁਤ ਸਾਰੇ ਅਲਟਰਾਸਾਊਂਡ ਕਰਵਾਏ, ਪਰ ਰਿਪੋਰਟਸ ਦੇ ਵਿੱਚ ਵੀ ਕੁਛ ਨਹੀਂ ਆਉਂਦਾ ਸੀਗਾ। ਸਿਸਟਰ ਜੀ ਦੱਸਦੇ ਕਿ ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੇ ਕਿਤੋਂ ਧਾਗਾ ਪਵਾਇਆ, ਧਰਨ ਦਾ ਧਾਗਾ ਪਵਾਇਆ, ਜਿਹਦੇ ਨਾਲ ਧਰਨ ਕੱਢੀ ਜਾਂਦੀ ਆ। ਉਹ ਧਾਗਾ ਕਿਸੇ ਨੇ ਪੜ੍ਹ ਕੇ ਪਾਇਆ ਸੀ। ਸਿਸਟਰ ਜੀ ਕਹਿੰਦੇ ਕਿ ਜਦੋਂ ਉਹ ਧਾਗਾ ਇਹਨਾਂ ਨੇ ਪਾਇਆ, ਧਾਗਾ ਪਾਉਣ ਤੋਂ ਬਾਅਦ ਇਹਨਾਂ ਨੂੰ ਦੁਸ਼ਟ ਦੇ ਅਟੈਕ ਹੋਣ ਲੱਗ ਗਏ। ਸਿਸਟਰ ਜੀ ਕਹਿੰਦੇ ਕਿ ਦੁਸ਼ਟ ਇਹਨਾਂ ਨੂੰ ਦਿਖਾਈ ਦਿੰਦਾ ਸੀ, ਦੁਸ਼ਟ ਇਹਨਾਂ ਦੇ ਨਾਲ ਗੱਲਾਂ ਕਰਦਾ ਸੀ ਅਤੇ ਕਹਿੰਦੇ ਕਿ ਕਦੇ ਵੀ ਇਹ ਖੇਲਣ ਲੱਗ ਜਾਂਦੇ ਸੀਗੇ, ਕਹਿੰਦੇ ਕਿ ਕੋਈ ਵੀ ਇਹਨਾਂ ਦੇ ਨੇੜੇ ਨਹੀਂ ਸੀ ਆਉਂਦਾ। ਕਹਿੰਦੇ ਇੱਥੋਂ ਤੱਕ ਕਿ ਇਹਨਾਂ ਦਾ ਬੱਚਾ ਵੀ ਡਰ ਦੇ ਮਾਰੇ ਗਵਾਂਢੀਆਂ ਦੇ ਘਰ ਭੱਜ ਜਾਂਦਾ ਸੀ, ਉਨੀ ਦੇਰ ਇਹਨਾਂ ਦੇ ਕੋਲ ਨਹੀਂ ਸੀ ਆਉਂਦਾ ਜਿੰਨੀ ਦੇਰ ਇਹ ਨੋਰਮਲ ਨਹੀਂ ਸੀ ਹੁੰਦੇ। ਸਿਸਟਰ ਜੀ ਕਹਿੰਦੇ ਕਿ ਇਹ ਇਕੱਲੇ ਹੀ ਖੇਡਦੇ ਰਹਿੰਦੇ ਸੀਗੇ, ਇੱਦਾਂ ਇਹਨਾਂ ਦੇ ਸ਼ੈਤਾਨ ਸਿਰ ਚੜ੍ਹ ਕੇ ਬੋਲਦਾ ਸੀਗਾ। ਇੱਕ ਵਾਰ ਕਹਿੰਦੇ ਕਿ ਇਹਨਾਂ ਨੇ ਆਪਣੀ ਸੱਸ ਦਾ ਵੀ ਗਲਾ ਘੁੱਟਿਆ। ਕਹਿੰਦੇ ਕਿ ਜਦੋਂ ਇਹਨਾਂ 'ਤੇ ਦੁਸ਼ਟ ਦਾ ਅਟੈਕ ਹੋਇਆ, ਬਹੁਤ ਜ਼ਿਆਦਾ ਕਹਿੰਦੇ ਕਿ ਪ੍ਰਭਾਵ ਸੀਗਾ ਅਤੇ ਕਹਿੰਦੇ ਇਹਨਾਂ ਨੇ ਆਪਣੀ ਸੱਸ ਦਾ ਗਲਾ ਘੁੱਟਿਆ ਅਤੇ ਪਰ ਪ੍ਰਭੂ ਨੇ ਉਹਨਾਂ ਨੂੰ ਬਚਾਇਆ, ਕਿਉਂਕਿ ਪਰਮੇਸ਼ਰ ਨੇ ਇਹਨਾਂ ਨੂੰ ਚੁਣਿਆ ਹੋਇਆ ਸੀਗਾ। ਜਦੋਂ ਸ਼ੈਤਾਨ ਸਾਡੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਤਬਾਹੀ ਕਰਦਾ ਨਾ, ਤਾਂ ਸਮਝੋ ਸ਼ੈਤਾਨ ਦਾ ਸਮਾਂ ਜਿਹੜਾ ਉਹ ਨੇੜੇ ਆ। ਪਰਮੇਸ਼ਰ ਉਸ ਇਨਸਾਨ ਨੂੰ ਜ਼ਰੂਰ ਬਚਾਉਂਦਾ ਆ। ਸਿਸਟਰ ਜੀ ਕਹਿੰਦੇ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਤੋਂ ਸਿਸਟਰ ਅੱਕ ਚੁੱਕੇ ਸੀਗੇ, ਸਿਸਟਰ ਕਹਿੰਦੇ ਕਿ ਇਹਨਾਂ ਨੇ ਆਪਣੀ ਬਾਥਰੂਮ ਬਣਾਏ ਸੀਗੇ ਘਰ ਦੇ ਵਿੱਚ ਅਤੇ ਪੈਸੇ ਘੱਟ ਹੋਣ ਦੀ ਵਜ੍ਹਾ ਕਰਕੇ ਕਹਿੰਦੇ ਇਹਨਾਂ ਨੇ ਆਪਣੀ ਛੋਟੀ ਭੈਣ ਤੋਂ ਪੈਸੇ ਮੰਗਵਾਏ ਅਤੇ ਕਹਿੰਦੇ ਕਿ ਜਦੋਂ ਇਹਨਾਂ ਦੇ ਕੋਲ ਪੈਸੇ ਆਏ ਅਤੇ ਦੁਬਾਰਾ ਇਹ ਪੈਸੇ ਉਹ ਮੋੜਨ ਦੇ ਵਾਸਤੇ ਗਏ। ਅਤੇ ਸਿਸਟਰ ਜੀ ਦੱਸਦੇ ਕਿ ਜਦੋਂ ਇਹ ਪੈਸੇ ਇਹਨਾਂ ਦੇ ਕੋਲ ਆਏ ਤਾਂ ਇਹ ਆਪਣੀ ਸਿਸਟਰ ਨੂੰ ਪੈਸੇ ਮੋੜਨ ਦੇ ਲਈ ਜਦੋਂ ਗਏ ਅਤੇ ਇਹਨਾਂ ਦੇ ਜਿਹੜੇ ਸਿਸਟਰ ਦਾ ਹਸਬੈਂਡ ਸੀਗਾ, ਉਹਨਾਂ ਨੂੰ ਵੀ ਲੀਵਰ ਦੀ ਪ੍ਰੋਬਲਮ ਸੀ। ਸਿਸਟਰ ਜੀ ਕਹਿੰਦੇ ਕਿ ਜਦੋਂ ਮੈਂ ਉੱਥੇ ਗਈ ਅਤੇ ਆਪਣੀ ਸਾਰੀ ਕੰਡੀਸ਼ਨ ਦੱਸੀ, ਆਪਾਂ ਸਾਰੇ ਜਦੋਂ ਆਪਾਂ ਇਕੱਠੇ ਬਹਿੰਦੇ ਹਾਂ, ਇੱਕ ਦੂਜੇ ਨਾਲ ਦੁੱਖ ਸੁੱਖ ਕਰਦੇ ਹਾਂ। ਸਿਸਟਰ ਜੀ ਕਹਿੰਦੇ ਕਿ ਇੱਦਾਂ ਹੀ ਗੱਲ ਗੱਲ ਚੱਲਦੇ ਚੱਲਦੇ ਕਹਿੰਦੇ ਕਿ ਮੈਂ ਆਪਣੇ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਲੀਵਰ ਦੀ ਪ੍ਰੋਬਲਮ ਆ, ਕਿ ਮੈਨੂੰ ਲੀਵਰ ਦੀ ਪ੍ਰੋਬਲਮ ਹੋਈ ਆ, ਕਿ ਇੱਦਾਂ ਇੱਦਾਂ ਕਰਕੇ ਵੀ ਮੈਂ ਬਹੁਤ ਸਾਰੇ ਥਾਵਾਂ ਤੋਂ ਦਵਾਈਆਂ ਖਾ ਚੁੱਕੀ ਹਾਂ, ਪਰ ਮੈਨੂੰ ਕੋਈ ਵੀ ਫਰਕ ਨਹੀਂ ਪੈ ਰਿਹਾ। ਅਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਭਾਅ ਜੀ ਨੇ ਇਹਨਾਂ ਨੂੰ ਦੱਸਿਆ ਕਿ ਇਹਨਾਂ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਲੀਵਰ ਦੀ ਪ੍ਰੋਬਲਮ ਸੀਗੀ ਅਤੇ ਉਹਨਾਂ ਨੇ ਪਾਸਟਰ ਜੀ ਕੋਲੋਂ ਪ੍ਰਾਰਥਨਾ ਕਰਾਈ। ਉਹ ਕਹਿੰਦੇ ਕਿ ਸਾਡੇ ਇੱਥੇ ਇੱਕ ਪਾਸਟਰ ਜੀ ਆ ਕਿ ਉਹ ਪ੍ਰਾਰਥਨਾ ਕਰਦੇ ਆ ਅਤੇ ਉਹਨਾਂ ਦੀ ਪ੍ਰਾਰਥਨਾ ਦੇ ਨਾਲ ਕਹਿੰਦੇ ਮੈਂ ਠੀਕ ਹੋ ਗਿਆ। ਅਤੇ ਸਿਸਟਰ ਜੀ ਕਹਿੰਦੇ ਕਿ ਤੁਸੀਂ ਮੈਨੂੰ ਵੀ ਦੱਸੋ, ਮੈਂ ਵੀ ਉਹਨਾਂ ਤੋਂ ਪ੍ਰਾਰਥਨਾ ਕਰਾਵਾਂ ਵੀ ਮੈਂ ਵੀ ਠੀਕ ਹੋ ਜਾਵਾਂ, ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਆ। ਅਤੇ ਸਿਸਟਰ ਜੀ ਕਹਿੰਦੇ ਕਿ ਮੈਂ ਉਹਨਾਂ ਨੂੰ ਹਾਮੀ ਭਰ ਦਿੱਤੀ ਅਤੇ ਕਹਿੰਦੇ ਮੈਂ ਉਹਨਾਂ ਦੇ ਨਾਲ ਅਗਲੀ ਵਾਰ ਕਹਿੰਦੇ ਕਿ ਪਾਸਟਰ ਜੀ ਦੇ ਕੋਲ ਜਾ ਕੇ ਪ੍ਰਾਰਥਨਾ ਕਰਵਾਈ ਅਤੇ ਕਹਿੰਦੇ ਜਦੋਂ ਉਹਨਾਂ ਨੇ ਪ੍ਰਾਰਥਨਾ ਕੀਤੀ ਅਤੇ ਕਹਿੰਦੇ ਕਿ ਪ੍ਰਾਰਥਨਾ ਕਰਨ ਦੇ ਨਾਲ ਕਹਿੰਦੇ ਮੈਨੂੰ ਸ਼ਾਂਤੀ ਜਿਹੀ ਮਿਲੀ। ਔਰ ਉਸ ਤੋਂ ਬਾਅਦ ਕਹਿੰਦੇ ਕਿ ਜਦੋਂ ਪ੍ਰਾਰਥਨਾ ਕਰਕੇ ਕਹਿੰਦੇ ਮੈਂ ਘਰ ਵਾਪਸ ਆਈ ਅਤੇ ਉਸ ਤੋਂ ਬਾਅਦ ਕਹਿੰਦੇ ਮੈਂ ਠੀਕ ਰਹਿਣ ਲੱਗੀ, ਮੈਨੂੰ ਖਾਧਾ ਪੀਤਾ ਪਚਣ ਲੱਗਾ। ਕਹਿੰਦੇ ਕਿ ਜੋ ਮੇਰੇ ਦਰਦ ਸੀਗੀ, ਲੀਵਰ ਦੀ ਪ੍ਰੋਬਲਮ ਸੀ, ਠੀਕ ਹੋ ਗਈ। ਉਸ ਤੋਂ ਬਾਅਦ ਕਹਿੰਦੇ ਕਿ ਮੈਂ ਉਹਨਾਂ ਨੂੰ ਪੈਸਿਆਂ ਦਾ ਪੁੱਛਿਆ ਕਿ ਕਿੰਨੇ ਪੈਸੇ, ਪਰ ਉਹਨਾਂ ਨੇ ਕੋਈ ਵੀ ਪੈਸਾ ਨਹੀਂ ਲਿਆ। ਉਹ ਕਹਿੰਦੇ ਕਿ ਅਸੀਂ ਕੋਈ ਪੈਸਾ ਨਹੀਂ ਲੈਂਦੇ, ਵੀ ਤੁਸੀਂ ਜਿੱਥੇ ਵੀ ਦਾਨ ਕਰਨਾ ਚਾਹੋ ਕਰ ਸਕਦੇ ਆ। ਕਹਿੰਦੇ ਕਿ ਸਾਡੇ ਪੀਰਾਂ ਦੀ ਜਗ੍ਹਾ ਸੀ ਘਰ, ਕਹਿੰਦੇ ਮੈਂ ਉੱਥੇ ਹੀ ਆ ਕੇ ਵੀ ਪ੍ਰਸ਼ਾਦ ਚੜ੍ਹਾ ਦਿੱਤਾ। ਕਹਿੰਦੇ ਮੈਨੂੰ ਨਹੀਂ ਪਤਾ ਸੀਗਾ ਕਿ ਮਸੀਹ ਦੇ ਵਿੱਚ ਇਹ ਸਭ ਕੁਛ ਨਹੀਂ ਹੁੰਦਾ। ਅਤੇ ਕਹਿੰਦੇ ਕਿ ਮੈਂ ਸਿਰਫ ਆਰਾਮ ਦੇ ਲਈ ਪ੍ਰਾਰਥਨਾ ਕਰਾਈ, ਬਸ ਜਸਟ ਜਿੱਦਾਂ ਦੂਸਰੇ ਥਾਵਾਂ 'ਤੇ ਜਾਂਦੇ ਸੀਗੇ ਉਸੇ ਤਰ੍ਹਾਂ ਹੀ ਕਹਿੰਦੇ ਕਿ ਮੈਂ ਪ੍ਰਾਰਥਨਾ ਕਰਾਈ ਅਤੇ ਮੈਂ ਘਰ ਵਾਪਸ ਆਣ ਕੇ ਅਤੇ ਕਹਿੰਦੇ ਆਪਣਾ ਉਹੀ ਕੰਮ ਧੰਦਾ ਕਰਨ ਲੱਗੀ ਜੋ ਪਹਿਲਾਂ ਕਰਦੀ ਸੀਗੀ। ਸਿਸਟਰ ਜੀ ਕਹਿੰਦੇ ਕਿ ਮੈਂ ਬਹੁਤ ਸਮਾਂ ਠੀਕ ਰਹੀ। ਜਦੋਂ ਕਹਿੰਦੇ ਮੈਂ ਦੁਬਾਰਾ ਪੀਰਾਂ ਦੀ ਜਗ੍ਹਾ ਦੇ ਵਿੱਚ ਸੇਵਾ ਕਰਨ ਲੱਗੀ, ਜਦੋਂ ਕਹਿੰਦੇ ਅਸੀਂ ਦੁਬਾਰਾ ਪ੍ਰਸ਼ਾਦ ਖਾਣ ਲੱਗ ਗਏ, ਜਦੋਂ ਦੁਬਾਰਾ ਆਪਣੇ ਉਹਨਾਂ ਹੀ ਕੰਮਾਂ ਦੇ ਵਿੱਚ ਰੁੱਝ ਗਏ, ਕਹਿੰਦੇ ਮੈਂ ਫਿਰ ਬਹੁਤ ਜ਼ਿਆਦਾ ਬਿਮਾਰ ਹੋ ਗਈ। ਸਿਸਟਰ ਜੀ ਦੱਸਦੇ ਕਿ ਉਸ ਤੋਂ ਬਾਅਦ ਇੰਨਾ ਜ਼ਿਆਦਾ ਬਿਮਾਰ ਹੋਏ ਕਿ ਕਹਿੰਦੇ ਕਿ ਬਹੁਤ ਜ਼ਿਆਦਾ ਦਿੱਕਤ ਦੇ ਵਿੱਚ ਸਨ। ਸਿਸਟਰ ਜੀ ਕਹਿੰਦੇ ਕਿ ਉਸ ਸਮੇਂ ਫਿਰ ਇਹ ਕਹਿੰਦੇ ਕਿ ਖੇਡਣ ਲੱਗ ਗਏ, ਉਹੀ ਦੁਸ਼ਟ ਆਤਮੇ ਇਹਨਾਂ ਨੂੰ ਦਿਸਣ ਲੱਗ ਗਏ, ਦੁਸ਼ਟ ਦੇ ਅਟੈਕ ਹੋਣ ਲੱਗ ਗਏ। ਕਹਿੰਦੇ ਕਿ ਉਸ ਤੋਂ ਬਾਅਦ ਕਹਿੰਦੇ ਕੀ ਹੋਇਆ, ਕਿਉਂਕਿ ਇਹਨਾਂ ਨੇ ਚਰਚ ਨਹੀਂ ਗਏ, ਇਹਨਾਂ ਨੇ ਬਿਲਕੁਲ ਹੀ ਪ੍ਰਭੂ ਨੂੰ ਜਾਣਨਾ ਨਹੀਂ ਚਾਹਿਆ ਕਿ ਐਸੇ ਕਿਹੜਾ ਪਰਮੇਸ਼ਰ ਆ, ਐਸਾ ਕਿਹੜਾ ਰੱਬ ਆ ਜਿਹਨੇ ਇਹਨਾਂ ਨੂੰ ਇੱਕਦਮ 'ਚ ਸ਼ਿਫਾ ਦੇ ਦਿੱਤੀ ਔਰ ਇਹ ਦੁਬਾਰਾ ਉਹਨਾਂ ਚੀਜ਼ਾਂ 'ਚ ਵਾਪਸ ਮੁੜ ਗਏ ਜਿੱਥੋਂ ਇਹ ਨਿਕਲੇ ਸੀਗੇ। ਤਾਂ ਸੱਚਮੁੱਚ ਜਿੱਦਾਂ ਵਚਨ 'ਚ ਵੀ ਕਿਹਾ ਗਿਆ ਆ ਕਿ ਜਦੋਂ ਸ਼ੈਤਾਨ ਸਾਡੇ ਅੰਦਰੋਂ ਨਿਕਲਦਾ ਆ ਅਤੇ ਪਰਮੇਸ਼ਰ ਸਾਡੇ ਜਿਹੜੇ ਆ ਆਪਣੀ ਹੈਕਲ ਨੂੰ, ਸਾਡੇ ਸਰੀਰ ਨੂੰ, ਸਾਡੀ ਰੂਹ ਨੂੰ ਸਾਫ਼ ਕਰਦਾ ਆ। ਪਰ ਕਹਿੰਦੇ ਅਗਰ ਅਸੀਂ ਆਪਣੇ ਸਾਫ਼ ਸੁਥਰੇ ਘਰ ਦੇ ਵਿੱਚ ਪਰਮੇਸ਼ਰ ਨੂੰ ਨਹੀਂ ਬਿਠਾਉਂਦੇ, ਅਗਰ ਅਸੀਂ ਆਪਣੇ ਮਨ 'ਚ ਪਰਮੇਸ਼ਰ ਦੀਆਂ ਗੱਲਾਂ ਨੂੰ ਨਹੀਂ ਵਸਾਉਂਦੇ, ਤਾਂ ਸ਼ੈਤਾਨ ਦੁਬਾਰਾ ਜਦੋਂ ਆਉਂਦਾ ਉਹ ਘਰ ਨੂੰ ਝਾੜਿਆ ਸਵਾਰਿਆ ਅਤੇ ਖਾਲੀ ਦੇਖਦਾ ਆ ਅਤੇ ਉਦੋਂ ਉਹ ਸੱਤ ਗੰਦੇ ਆਤਮੇ ਹੋਰ ਲੈ ਕੇ ਆਉਂਦਾ ਆ। ਅਤੇ ਉਹੀ ਚੀਜ਼ ਇਹਨਾਂ ਇਸ ਭੈਣ ਦੇ ਨਾਲ ਹੋਈ। ਜਦੋਂ ਸ਼ੈਤਾਨ ਨੇ ਦੇਖਿਆ ਕਿ ਇਹ ਹੁਣ ਘਰ ਖਾਲੀ ਆ, ਵੀ ਮੈਂ ਦੁਬਾਰਾ ਇਹਦੇ ਵਿੱਚ ਵਾਸ ਕਰਾਂ, ਅਤੇ ਸਿਸਟਰ ਜੀ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ। ਉਸ ਸਮੇਂ ਵੀ ਕਹਿੰਦੇ ਕਿ ਮੈਂ ਇਕੱਲੀ ਘਰ ਦੇ ਵਿੱਚ ਹੁੰਦੀ ਸੀਗੀ ਅਤੇ ਕਹਿੰਦੇ ਮੈਂ ਕਦੇ ਵੀ ਮੇਰੇ 'ਤੇ ਦੁਸ਼ਟ ਆਤਮਾ ਦਾ ਅਟੈਕ ਹੋਣਾ ਅਤੇ ਕਹਿੰਦੇ ਮੈਂ ਖੇਡਣ ਲੱਗ ਜਾਣਾ ਬਹੁਤ ਬੁਰੇ ਤਰੀਕੇ ਦੇ ਨਾਲ, ਕਹਿੰਦੇ ਮੈਂ ਖੇਡਦੀ ਹੁੰਦੀ ਸੀਗੀ। ਉਸ ਤੋਂ ਬਾਅਦ ਕਹਿੰਦੇ ਕਿ ਜਦੋਂ ਇਹਨਾਂ ਦੇ ਇਹ ਗੁਆਂਢੀ ਸੀਗੇ ਜੋ ਪ੍ਰਭੂ ਦੇ ਵਿੱਚ ਸੀ, ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਤੁਸੀਂ ਪ੍ਰਭੂ 'ਚ ਜਾਣਾ ਸ਼ੁਰੂ ਕਰੋ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਸਿਸਟਰ ਕਹਿੰਦੇ ਕਿ ਇੱਕ ਦਿਨ ਅਚਾਨਕ ਕਹਿੰਦੇ ਉਹਨਾਂ ਨੇ ਮੈਨੂੰ ਲਿੰਕ ਭੇਜਿਆ, ਕਹਿੰਦੇ ਕਿ ਕਿਸੇ ਪਾਸਟਰ ਦਾ ਲਿੰਕ ਭੇਜਿਆ। ਉਸ ਤੋਂ ਬਾਅਦ ਇਹਨਾਂ ਨੇ ਸੰਗਤੀ ਕਰਨੀ ਸ਼ੁਰੂ ਕੀਤੀ, ਔਨਲਾਈਨ ਸੰਗਤੀ ਕੀਤੀ। ਸੰਗਤੀ ਕਰਦੇ ਕਰਦੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਅੰਦਰੋਂ ਦੁਸ਼ਟ ਆਤਮੇ ਜ਼ਾਹਰ ਹੋਣ ਲੱਗ ਗਏ। ਫਿਰ ਕਹਿੰਦੇ ਕਿ ਇਹਨਾਂ ਨੇ ਸੰਗਤੀ ਵੀ ਕੀਤੀ। ਫਿਰ ਕਹਿੰਦੇ ਕਿ ਹੌਲੀ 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 ਪਰਮੇਸ਼ਰ ਇਹਨਾਂ ਨੂੰ ਸ਼ਿਫਾ ਦਿੱਤੀ। ਕਹਿੰਦੇ ਕਿ ਜਦੋਂ ਇਹਨਾਂ ਦੇ ਅੰਦਰੋਂ ਲਾਸਟ ਦਿਨ ਸ਼ੈਤਾਨ ਦੁਸ਼ਟ ਆਤਮੇ ਨਿਕਲਣੇ ਸੀ, ਜਦੋਂ ਇਹਨਾਂ ਨੂੰ ਸ਼ਿਫਾ ਮਿਲੀ, ਕਹਿੰਦੇ ਕਿ ਇਹਨਾਂ ਦੇ ਮੂੰਹ 'ਚੋਂ ਇੰਨੀ ਜ਼ਿਆਦਾ ਥੁੱਕ ਆ ਰਿਹਾ ਸੀਗਾ, ਇੰਨਾ ਜ਼ਿਆਦਾ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਖੁਦ ਨਹੀਂ ਪਤਾ ਲੱਗ ਰਿਹਾ ਸੀ ਕਿ ਹੋ ਕੀ ਰਿਹਾ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਬਿਲਕੁਲ ਠੀਕ ਹੋ ਗਿਆ। ਉਸ ਤੋਂ ਬਾਅਦ ਕਦੀ ਵੀ ਇਹ ਇੱਦਾਂ ਦੁਸ਼ਟ ਆਤਮਿਆਂ ਦੇ ਅਟੈਕ 'ਚ ਨਹੀਂ ਫਸੇ, ਨਾ ਹੀ ਕਿਸੇ ਬਿਮਾਰੀ ਦੇ ਵਿੱਚ। ਇਹ ਸਿਸਟਰ ਜੀ ਦੱਸਦੇ ਕਿ ਪ੍ਰਭੂ ਨੇ ਇਹਨਾਂ ਨੂੰ ਨਵਾਂ ਜੀਵਨ ਦਿੱਤਾ। ਕਹਿੰਦੇ ਕਿ 12 ਸਾਲ ਸਿਸਟਰ ਜੀ ਕਹਿੰਦੇ ਕਿ ਬਿਮਾਰੀਆਂ ਦੇ ਨਾਲ, ਰੋਗਾਂ ਦੇ ਨਾਲ ਜੂਝਦੇ ਰਹੇ। 12 ਸਾਲ ਤੱਕ ਕਹਿੰਦੇ ਇਹਨਾਂ ਨੇ ਧੱਕੇ ਖਾਧੇ, ਦਵਾਈਆਂ ਖਾਧੀਆਂ, ਤੇ 12 ਸਾਲ ਤੱਕ ਕਹਿੰਦੇ ਕਿ ਇਹ ਆਪਣੀਆਂ ਮੁਸ਼ਕਿਲਾਂ ਦੇ ਨਾਲ ਖੁਦ ਲੜਦੇ ਰਹੇ, ਪਰ ਜਦੋਂ ਇਹਨਾਂ ਨੇ 12 ਸਾਲਾਂ ਬਾਅਦ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਦਿੱਤਾ ਤੇ ਪਰਮੇਸ਼ਵਰ ਨੇ ਇਹਨਾਂ ਨੂੰ ਅਨੰਤ ਕਾਲ ਦਾ ਜਿਹੜਾ ਜੀਵਨ ਆ, ਉਹ ਦੇ ਦਿੱਤਾ। ਪਰਮੇਸ਼ਵਰ ਨੇ ਇਹਨਾਂ ਨੂੰ ਸਦਾ ਦੀ ਸ਼ਿਫਾ ਦਿੱਤੀ। ਜਿੱਦਾਂ ਸਿਸਟਰ ਜੀ ਦੱਸਦੇ ਕਿ 12 ਸਾਲ ਦੀ ਰੋਗਨ ਨੇ ਪ੍ਰਭੂ ਯੀਸ਼ੂ ਮਸੀਹ ਦੇ ਪੱਲੇ ਨੂੰ ਛੋਹਿਆ ਤੇ ਉਹ ਚੰਗੀ ਹੋ ਗਈ, ਉਸੇ ਤਰ੍ਹਾਂ ਹੀ ਸਿਸਟਰ ਜੀ ਨੇ ਜਦੋਂ ਪਰਮੇਸ਼ਵਰ ਦੇ ਪੱਲੇ ਨੂੰ ਫੜ ਲਿਆ ਤੇ ਪਰਮੇਸ਼ਵਰ ਨੇ ਇਹਨਾਂ ਨੂੰ ਸ਼ਿਫਾ ਦਿੱਤੀ। ਤਾਂ ਸੱਚਮੁੱਚ ਇਸ ਵੱਡੀ ਸ਼ਿਫਾ ਦੇ ਲਈ ਪਰਮੇਸ਼ਵਰ ਜੀ ਦਾ ਧੰਨਵਾਦ ਕਰਦੇ ਆ ਸਿਸਟਰ ਜੀ, ਔਰ ਧੰਨਵਾਦ ਕਰਦੇ ਕਿ ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਚਾਇਆ ਹੈ। ਔਰ ਅਸੀਂ ਵੀ ਧੰਨਵਾਦ ਕਰਦੇ ਕਿ ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਚਾਇਆ ਔਰ ਪਰਮੇਸ਼ਵਰ ਨੇ ਇਹਨਾਂ ਨੂੰ ਹਿੰਮਤ, ਤਾਕਤ, ਬਲ ਦਿੱਤੀ ਕਿ ਇਹਨਾਂ ਨੇ ਆਪਣੀ ਗਵਾਹੀ ਨੂੰ ਸਾਰੀ ਦੁਨੀਆ ਦੇ ਸਾਹਮਣੇ ਲਿਆਉਣ ਦੀ ਹਿੰਮਤ ਰੱਖੀ। ਔਰ ਸੱਚਮੁੱਚ ਪਰਮੇਸ਼ਰ ਇਹਨਾਂ ਦੇ ਘਰ ਪਰਿਵਾਰ ਨੂੰ ਬਹੁਤ ਜ਼ਿਆਦਾ ਆਸ਼ੀਸ਼ ਬਰਕਤ ਦੇਣ, ਬਲੈਸਿੰਗ ਦੇਣ। ਪਰਮੇਸ਼ਰ ਇਹਨਾਂ ਨੂੰ ਸੰਭਾਲ ਕੇ ਰੱਖਣ, ਇਹਨਾਂ ਦੀ ਫੈਮਿਲੀ ਨੂੰ ਸੰਭਾਲ ਕੇ ਰੱਖਣ ਔਰ ਸੱਚਮੁੱਚ ਪ੍ਰਭੂ ਜੀ ਇਹਨਾਂ ਦੇ ਘਰ ਦੇ ਇਰਦ ਗਿਰਦ ਆਪਣੀ ਵਾੜ ਨੂੰ ਲਾਉਣਾ। ਮੇਰੇ ਮਹਾਨ ਪਰਮੇਸ਼ਰ ਇਹਨਾਂ ਨੂੰ ਹਰ ਵੇਲੇ ਆਪਣੀ ਦਇਆ ਹੇਠ ਢੱਕ ਕੇ ਰੱਖਣਾ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਗਵਾਹੀ ਦੇ ਨਾਲ ਕਿਸੇ ਦੀ ਜ਼ਿੰਦਗੀ ਬਚੇ, ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਗਵਾਹੀ ਸੁਣ ਕੇ ਕਿਸੇ ਨੂੰ ਸ਼ਿਫਾ ਛੁਟਕਾਰਾ ਮਿਲੇ, ਤਾਂ ਆਪਣੀ ਗਵਾਹੀ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਓ। ਕਿਰਪਾ ਕਰਕੇ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ 8 ਵਜੇ ਤੱਕ ਦਾ ਹੈ, ਰਾਤ 8 ਵਜੇ ਤੱਕ ਦਾ ਹੈ। ਕਿਰਪਾ ਕਰਕੇ ਕੋਈ ਵੀ ਭੈਣ ਭਰਾ 8 ਵਜੇ ਤੋਂ ਪਹਿਲਾਂ ਜਾਂ 8 ਵਜੇ ਤੋਂ ਬਾਅਦ ਕਾਲ ਨਾ ਕਰਨ। ਤੋ ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖੇ ਔਰ ਪ੍ਰਭੂ ਤੁਹਾਨੂੰ ਬਰਕਤ ਦੇਣ। ਤੇ ਜ਼ਰੂਰੀ ਸੂਚਨਾ ਕਿ ਤੁਸੀਂ ਭੈਣ ਭਰਾ ਆਪਣੀਆਂ ਗਵਾਹੀਆਂ ਨੂੰ ਜ਼ਰੂਰ ਲਿਖਾਓ, ਕਿਉਂਕਿ ਤੁਹਾਡੇ ਯੋਗਦਾਨ ਦੇ ਨਾਲ, ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਗਵਾਹੀਆਂ ਦੇ ਸਿਲਸਿਲੇ ਨੂੰ ਜਾਰੀ ਰੱਖ ਸਕਦੇ ਹਾਂ। ਤੋ ਆਪਣੀ ਜ਼ਿੰਦਗੀ 'ਚੋਂ ਪਰਮੇਸ਼ਰ ਦੀ ਨਾਮ ਨੂੰ ਮਹਿਮਾ ਦਿਓ ਔਰ ਪਰਮੇਸ਼ਰ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇਣਗੇ। ਪਰਮੇਸ਼ਰ ਤੁਹਾਨੂੰ ਹਰ ਇੱਕ ਬੰਧਨ ਤੋਂ ਆਜ਼ਾਦ ਕਰਨ ਔਰ ਪਰਮੇਸ਼ਰ ਤੁਹਾਨੂੰ ਬਹੁਤਾਇਤ ਦੇ ਨਾਲ ਆਸ਼ੀਸ਼ਾਂ ਬਰਕਤਾਂ ਦਾ ਭੰਡਾਰ ਦੇਣ। ਹਾਲੇਲੂਇਆ।